ਬਰਨਾਲਾ ਚ ਇਨਸਾਨੀਅਤ ਨੂੰ ਸ਼ਰਮਸਰ ਕਰਨ ਵਾਲੀ ਘਟਨਾ ਸਾਹਮਣੇ ਜਿੱਥੇ ਫੁੱਫੜ ਨੇ ਨਵਾਲਿਕ ਭਤੀਜੀ ਨਾਲ ਜ਼ਬਰ ਜਨਾਹ ਕੀਤਾ ਜਾਣਕਾਰੀ ਅਨੁਸਾਰ ਬਰਨਾਲਾ ਜ਼ਿਲ੍ਹੇ ਦੇ ਪਿੰਡ ਕਹਿਰੇ ਦੀ ਇਹ ਘਟਨਾ ਹੈ ਜਿੱਥੇ ਫੁੱਫੜ ਨੇ ਭਤੀਜੀ ਨਾਲ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਪੀੜਤ ਲੜਕੀ ਭੂਆ ਦੇ ਘਰ ਛੁੱਟੀਆਂ ਬਿਤਾਉਣ ਆਈ ਸੀ ਜਿਸ ਤੋਂ ਬਾਅਦ ਲੜਕੀ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਬਰਨਾਲਾ ਪੁਲਿਸ ਨੇ આરોપી ਖਿਲਾਫ ਬਲਾਤਕਾਰ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਤਜੇ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਮਨਪ੍ਰੀਤ ਕੌਰ ਸਰਵ ਇੰਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਹੈ ਜਿਹੜੀ ਕੁੜੀ ਅਸੀਂ 12 ਸਾਲ ਤੋਂ ਥੰਦੇ ਸੀਗੀ ਉਮਰ ਦੀ ਉਹ ਆਪਦੇ ਫੁੱਫੜ ਕੋਲੇ ਕਹਿ ਰਹੇ ਪਿੰਡ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚੜਾਈ ਹੋਈ ਸੀ ਤਾਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ گا ਉਹ ਤੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਹੈ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸਰਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਐ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹਾ ਸੁਨਸਾਨ ਡੂੰਗੀ ਜੀ ਜਗ੍ਹਾ ਤੇ ਲੈ ਗਏ ਜਿੱਥੇ ਉੱਤੇ ਇੱਕ ਜ਼ਿੰਮੇਦਾਰ ਆ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਦਲਾ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4725 ਅੰਡਰ ਸੈਕਸ਼ਨ 65 2 ਬੀ ਐਨ ਐਸ ਤੇ 6 ਬਾਕਸੋ ਇਹਦਾ ਤੋਂ ਆਵਲਾ ਦਰਜ ਕਰਕੇ ਜੀ ਦੋਸ਼ੀ ਦੀ ਜਿਹੜੀ ਹੈ ਅਰੈਸਟ ਪੈ ਚੁੱਕੀ ਹੈ ਜੀ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਇਹਦਾ ਪਹਿਲਾਂ ਤੋਂ ਨਹੀਂ ਫਿਲਹਾਲ ਕੋਈ ਇਸ ਇਸ ਅ ਪਰਚੇ ਤੋਂ ਬਿਨਾ ਹੋਰ ਵੀ ਸਾਡੇ ਸਾਹਮਣੇ ਧਿਆਨ ਨਹੀਂ ਹੈ ਇਹ ਪ੍ਰਵਾਸੀ ਨੇਗੇ ਉਰੇ ਰਹਿੰਦੇ ਆ ਬਹੁਤ ਸਾਲ ਤੋਂ ਜਿਵੇਂ ਆਪਾਂ ਗੱਲ ਇਹ ਵੀ 1990 ਵਗੈਰਾ ਤੋਂ ਰਹਦੇ ਨੇ ਇਹਦਾ ਫੁੱਫੜੀ ਹੀ ਸੀਗਾ ਵੀ ਗੁੜੀਆ ਦਾ ਹਾਂਜੀ ਹਸਪੀਟਲ ਚ ਸਟੇਬਲ ਹੈ ਸਟਿਲ ਬਾਕੀ ਉਹ ਗਾਇਨੇ ਡਾਕਟਰ ਦੱਸ ਦਿੰਦੇ ਉਹ ਸਾਨੂੰ ਜਨਤਕ ਨਹੀਂ ਕਰ ਸਕਦੇ ਕੁਝ